ਪਿਛਲੇ ਦਿਨੀਂ ਤੁਸੀਂ ਪੂਰਾ ਜ਼ਿਲ੍ਹਾ ਵਾਸੀਆਂ ਨੇ ਤਾਂ ਕਿ ਦੇਸ਼ ਵਿਦੇਸ਼ ਦੇ ਵਿੱਚ ਇੱਕ ਖਬਰ ਬਹੁਤ ਹੀ ਚੱਲ ਰਹੀ ਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਪੈਦਾ ਹੋ ਗਿਆ। ਉਹ ਖਬਰ ਆ ਕਿ ਕੁਝ ਲੜਕਿਆਂ ਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਜਾ ਰਹੇ ਸਨ ਕਿ ਚੜੇਲ ਮਿਲੀ। ਉਹ ਤੁਹਾਨੂੰ ਵੀਡੀਓ ਤੁਸੀਂ ਸਭ ਦੇਖ ਹੀ ਚੁੱਕੇ ਹੋ ਕਿ ਰੋਂਦੀ ਹੋਈ ਵੀ ਦਿਖਾਈ ਦੇ ਰਹੀ ਆ ਤੇ ਉਸਨੇ ਸਾੜੀ ਪਹਿਨੀ ਹੋਈ ਆ ਔਰ ਮੇਕਅਪ ਵੀ ਕੀਤਾ ਹੋਇਆ ਆ। ਔਰ ਉਹ ਵੀਡੀਓ ਇੰਨੀ ਜ਼ਿਆਦਾ ਲੋਕਾਂ ਦੇ ਵਿੱਚ ਗਈ ਆ ਕਿ ਜਦੋਂ ਅਸੀਂ ਆਪਣੇ ਚੈਨਲ ਤੇ ਚਲਾਈ, ਪਰ ਜਦੋਂ ਅਸੀਂ ਆਪਣੇ ਚੈਨਲ ਤੇ ਉਹ ਵੀਡੀਓ ਨੂੰ ਚਲਾਇਆ, ਪਰ ਉਸ ਦੇ ਵਿੱਚ ਹੀ ਲਿਖ ਦਿੱਤਾ ਸੀ ਕਿ Nawanshahr Doaba YouTube channel ਦਾ ਕੰਮ ਅੰਧ ਵਿਸ਼ਵਾਸ ਫੈਲਾਉਣਾ ਨਹੀਂ ਹੈ ਤੇ Nawanshahr Doaba YouTube channel ਇਸ ਵੀਡੀਓ ਨਾਲ ਇਤਫਾਕ ਨਹੀਂ ਰੱਖਦਾ। ਪਰ ਉਸ ਵਿੱਚ ਅਸੀਂ ਕਿਹਾ ਸੀ ਕਿ ਇਹ ਵੀਡੀਓ ਕਿੱਥੇ ਦੀ ਹੈ ਤੇ ਕਿੱਥੋਂ ਪਾਈ ਗਈ ਹੈ, ਇਸ ਸੰਬੰਧੀ ਵੀ ਸਾਨੂੰ ਕੁਝ ਪਤਾ ਨਹੀਂ ਹੈ। ਵੱਖੋ ਵੱਖ ਚੈਨਲਾਂ ਦੇ ਉੱਪਰ ਇਹ ਜਿਹੜੀ ਚੁੜੇਲ ਵਾਲੀ ਵੀਡੀਓ ਆ, ਉਹ ਚੱਲੀ ਔਰ ਮੈਨੂੰ ਕਮੈਂਟ ਵੀ ਆਏ, ਫੋਨ ਵੀ ਆਏ ਕਿ ਕੈਂਸ ਸਾਹਿਬ, ਤੁਸੀਂ ਇਸ ਦੀ ਪੂਰੀ ਪੜਤਾਲ ਕਰੋ। ਕਈਆਂ ਨੇ ਕਿਹਾ ਕਿ ਇਹ ਫੇਕ ਵੀਡੀਓ ਆ ਔਰ ਕਈਆਂ ਨੇ ਇਸ ਨੂੰ ਮੰਨ ਵੀ ਲਿਆ ਔਰ ਕਈਆਂ ਨੇ ਕਿਹਾ ਕਿ ਵਿਗਿਆਨਕ ਯੁੱਗ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੋ ਸਕਦਾ। ਔਰ ਇਸ ਦੀ ਸੱਚਾਈ ਨੂੰ ਡੂੰਘਾਈ ਤੱਕ ਪਹੁੰਚਣ ਦੇ ਲਈ Nawanshahr Doaba YouTube ਤੇ ਸਾਡੇ ਸਾਥੀ ਚੈਨਲ, ਜੋ ਅਸੀਂ ਇੱਕ ਦੂਜੇ ਨੂੰ ਖਬਰਾਂ ਦਾ ਆਦਾਨ ਪ੍ਰਦਾਨ ਕਰਦੇ ਹਾਂ, ਕਿਉਂਕਿ ਇਹ ਇੱਕ ਬੰਦੇ ਦਾ ਕੰਮ ਨਹੀਂ ਸੀ, ਪੂਰਾ ਟੀਮ ਵਰਕ ਇਹਦੇ ਵਿੱਚ ਚਾਹੀਦਾ ਸੀ। ਗੱਡੀਆਂ ਭਜਾਈਆਂ, ਮੋਟਰਸਾਈਕਲ ਭਜਾਏ, ਜਿੱਥੋਂ ਜਿੱਥੋਂ ਜੋ ਕੁਝ ਸਾਨੂੰ ਪਤਾ ਲੱਗਦਾ ਰਿਹਾ, ਉਹ ਅਸੀਂ ਇਹ ਕਰਦੇ ਰਹੇ। ਪਰ ਪੁਰਾਣੇ ਸਮੇਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਅਕਸਰ ਸਾਹਮਣੇ ਆਉਂਦੀਆਂ ਸਨ, ਅੱਜ ਵੀ ਆਉਂਦੀਆਂ ਨੇ, ਪਰ ਇਸ ਦੇ ਵਿੱਚ ਕੀ ਹੈ ਹਕੀਕਤ, ਕੀ ਹੈ ਫਸਾਨਾ, ਇਹ ਤੇ ਉਹੀ ਜਾਣ ਸਕਦਾ ਜਿਨ੍ਹਾਂ ਨੇ ਇਹ ਵੀਡੀਓ ਪਾਉਂਦੇ ਨੇ ਜਾਂ ਜਿਨ੍ਹਾਂ ਦੇ ਨਾਲ ਇਹ ਗੱਲ ਹੁੰਦੀ ਹੈ। ਫਿਲਹਾਲ ਅਸੀਂ ਤੁਹਾਨੂੰ ਗੱਲ ਕਰਦੇ ਹਾਂ ਕਿ ਜਿਹੜੀ ਇਹ ਚੜੇਲ ਵਾਲੀ ਵੀਡੀਓ ਚੱਲੀ ਆ, ਅਸੀਂ ਉਸੇ ਦਿਨ ਤੇ ਉਹ ਲੱਗੇ ਹੋਏ ਹਾਂ। ਵੀਡੀਓ ਥੋੜ੍ਹੀ ਲੰਬੀ ਆ, ਲੇਕਿਨ ਸਕਿਪ ਨਾ ਕਰਨਾ, ਤੁਹਾਡੇ ਕੁਝ ਵੀ ਸਮਝ ਨਹੀਂ ਆਏਗਾ। ਅਗਰ ਐਡਵਰਟਾਈਜ਼ਮੈਂਟ ਵੀ ਆਉਂਦੀ ਆ ਤਾਂ ਉਹਨੂੰ ਪੂਰੀ ਦੇਖਣਾ, ਕਿਉਂਕਿ ਕੋਈ ਗੱਲ ਰਹਿ ਗਈ ਤਾਂ ਤੁਹਾਨੂੰ ਪੂਰੀ ਵੀਡੀਓ ਦਾ ਕੋਈ ਵੀ ਪਤਾ ਨਹੀਂ ਲੱਗੇਗਾ ਕਿ ਅਸਲ ਹਕੀਕਤ ਹੈ ਕੀ। ਹੁਣ ਜਦੋਂ ਅਸੀਂ ਇਸ ਦੀ ਘੋਖ ਕਰਨੀ ਸ਼ੁਰੂ ਕੀਤੀ ਤਾਂ ਸ਼ੁਰੂਆਤੀ ਦੌਰ ਵਿੱਚ ਆਇਆ ਕਿ ਤਲਵੰਡੀ ਫੱਤੂ ਜਿਹੜਾ ਪਿੰਡ ਆ, ਉੱਥੇ ਦੀ ਇਹ ਘਟਨਾ ਆ। ਚੈਨਲਾਂ ਤੇ ਵੀ ਚੱਲੀ, ਲੇਕਿਨ ਉੱਥੋਂ ਦੇ ਲੋਕਾਂ ਨੇ ਸਪਸ਼ਟੀਕਰਨ ਇੱਕ ਨਿੱਜੀ ਚੈਨਲ ਤੇ ਦੇ ਦਿੱਤਾ ਕਿ ਇੱਥੇ ਦੀ ਘਟਨਾ ਨਹੀਂ ਹੈ। ਇਹ ਗੱਲ ਤੇ ਸਾਫ਼ ਹੋ ਗਈ। ਫਿਰ ਸਾਨੂੰ ਪਤਾ ਲੱਗਾ ਕਿ ਇਹ ਬਲਾਚੌਰ ਦੀ ਘਟਨਾ ਹੈ। ਸਾਡੇ ਸਥਾਨਕ ਜੋ ਚੈਨਲ ਦੇ ਨੇ, ਬਲਾਚੌਰ ਗਏ ਉਸ ਥਾਂ ਤੇ, ਉੱਥੇ ਵੀ ਕੋਈ ਇਹ ਘਟਨਾ ਨਹੀਂ ਪਾਈ ਗਈ। ਫਿਰ ਸਾਨੂੰ ਕਿਹਾ ਗਿਆ ਕਿ ਇਹ ਮੂਸਾਪੁਰ ਦੀ ਘਟਨਾ ਹੈ। ਜਦੋਂ ਉੱਥੇ ਵੀ ਸੰਪਰਕ ਕੀਤਾ ਤਾਂ ਉੱਥੋਂ ਦੀ ਵੀ ਇਹ ਘਟਨਾ ਨਹੀਂ ਪਾਈ ਗਈ। ਫਿਰ ਸਾਨੂੰ ਕਿਹਾ ਗਿਆ, ਜੋ ਸ਼ੁਰੂਆਤੀ ਫੋਨ ਆਇਆ, ਕਿ ਮੱਲਾ ਸੋਢੀਆਂ ਦੀ ਇਹ ਘਟਨਾ ਹੈ। ਜਦੋਂ ਉੱਥੇ ਵੀ ਸੰਪਰਕ ਕੀਤਾ ਤਾਂ ਉੱਥੇ ਦੀ ਵੀ ਇਹ ਘਟਨਾ ਨਹੀਂ ਪਾਈ ਗਈ। ਤੇ ਫਿਰ ਸਾਨੂੰ ਕਿਹਾ ਗਿਆ, ਜਦੋਂ ਮੈਂ ਇਸ ਦੀ ਖੋਜ ਕਰ ਰਿਹਾ ਸੀ ਕਿ ਆਖਰਕਾਰ ਇਹ ਕਹਾਣੀ ਹੈ ਕੀ ਆ, ਕਿਉਂਕਿ ਦਰਸ਼ਕ ਜਿਹੜੇ ਆ ਜਾਂ ਲੋਕਾਂ ਦੇ ਬੱਚੇ ਆ ਸਹਿਮੇ ਹੋਏ ਸਨ। ਫਿਰ ਇੱਕ ਜਗ੍ਹਾ ਮੈਂ ਗਿਆ ਤਾਂ ਉੱਥੋਂ ਇੱਕ ਲੇਡੀਜ਼ ਮੈਨੂੰ ਮਿਲੀ। ਉਹਨੇ ਆਪਣਾ ਨਾਮ ਤੇ ਨਹੀਂ ਦੱਸਿਆ, ਲੇਕਿਨ ਇਹ ਕਿਹਾ ਕਿ ਇਹ ਮੇਰੇ ਸਕੂਲ, ਮਤਲਬ ਸਾਡੇ ਪਿੰਡ ਦਾ ਬੱਚਾ ਹੈ। ਤੇ ਜਦੋਂ ਅਸੀਂ ਉੱਥੇ ਰਟੈਂਡੇ ਸੰਪਰਕ ਕੀਤਾ ਤੇ ਉੱਥੋਂ ਦੀ ਵੀ ਇਹ ਘਟਨਾ ਨਹੀਂ ਪਾਈ ਗਈ। ਸਾਡੇ ਪੱਤਰਕਾਰ ਦਿਨ ਰਾਤ ਇਸ ਕੰਮ ਤੇ ਉੱਪਰ ਲੱਗ ਗਏ। ਤਸਵੀਰ ਵਿੱਚ ਤੁਸੀਂ ਦੇਖ ਪਾ ਰਹੇ ਹੋ ਇਹ ਘਟਨਾ। ਔਰ ਤੁਸੀਂ ਸੋਚੋ ਕਿ ਜੇਕਰ ਕੋਈ ਚੁੜੇਲ ਜਾਂ ਭੂਤ ਦੀ ਇਹ ਵੀਡੀਓ ਹੁੰਦੀ ਤਾਂ ਕੀ ਉਹ ਚੁੜੇਲ ਪਹਿਲਾਂ ਮੇਕਅਪ ਕਰਕੇ ਆਂਦੀ? ਕੀ ਉਹਨਾਂ ਵਿਅਕਤੀਆਂ ਨੂੰ ਇਹ ਕਹਿੰਦੀ ਕਿ ਮੇਰੇ ਤੇ ਲਾਈਟ ਮਾਰੋ, ਹਨੇਰੇ ਵਿੱਚ ਫੋਟੋ ਮੇਰੀ ਨਹੀਂ ਖਿੱਚੀ ਜਾਣੀ, ਤੁਸੀਂ ਪਹਿਲਾਂ ਮੇਰੀ ਫੋਟੋ ਖਿੱਚ ਲਓ? ਵੈਸੇ ਹੀ ਅਜੀਬ ਜਿਹੀ ਗੱਲ ਹੈ, ਤੁਹਾਨੂੰ ਵੀ ਹਾਸਾ ਹੁਣ ਆਏਗਾ, ਅੱਗੇ ਜਾ ਕੇ ਤੁਹਾਨੂੰ ਹਕੀਕਤ ਵੀ ਦੱਸਦੇ ਹਾਂ। ਔਰ ਫਿਰ ਕੀ ਉਹ ਚੁੜੇਲ ਨੇ ਕਿਹਾ ਕਿ ਪਹਿਲਾਂ ਲਾਈਟ ਮਾਰ ਕੇ ਮੇਰੀ ਫੋਟੋ ਖਿੱਚੋ ਔਰ ਫਿਰ ਮੇਰੀ ਰੋਣ ਦੀ ਆਵਾਜ਼ ਲਓ? ਹੁਣ ਸੋਚੋ ਕਿ ਜਦੋਂ ਰੋ ਰਹੀ ਸੀ, ਕੀ ਚੁੜੇਲ ਨੇ ਇਹਨਾਂ ਨੂੰ ਪਹਿਲਾਂ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਮੋਬਾਈਲ ਔਨ ਕਰ ਲਓ, ਮੈਂ ਰੋਣਾ ਆ, ਲੋਕਾਂ ਤੱਕ ਮੇਰੀ ਰੋਣ ਦੀ ਆਵਾਜ਼ ਪਹੁੰਚਾਓ? ਬੜੀ ਹੈਰਾਨੀ ਦੀ ਗੱਲ ਆ। ਔਰ ਤੀਸਰਾ ਪਹਿਲੂ ਜਿਹੜਾ ਆ ਕਿ ਉਸ ਵੀਡੀਓ ਦੇ ਵਿੱਚ ਜਦੋਂ ਲੜਕਾ ਕਹਿ ਰਿਹਾ ਆ ਰਾਜਾ ਸਾਹਿਬ, ਜਦੋਂ ਇਹ ਗੱਲ ਕਹੀ ਗਈ ਆ ਉਸ ਵੀਡੀਓ 'ਚ, ਤਾਂ ਲੋਕਾਂ ਨੂੰ ਇਹ ਹੋ ਗਿਆ ਕਿ ਇਹ ਸਾਡੇ ਇਲਾਕੇ ਦੀ, ਔੜ ਏਰੀਏ ਦੀ ਜਾਂ ਇੱਥੋਂ ਦੇ ਲਾਗੇ ਛਾਗੇ ਦੀ ਇਹ ਖਬਰ ਹੈਗੀ ਆ। ਪਰ ਚੁੜੇਲ ਨੇ ਇਹ ਨਹੀਂ ਉਹਨਾਂ ਨੂੰ ਕਿਹਾ। ਇੱਥੋਂ ਅਸੀਂ ਡਾਊਟਫੁੱਲ ਹੋ ਗਏ ਕਿ ਜਦੋਂ ਮੈਂ ਮੁੰਡੇ ਨੂੰ ਫੜਿਆ, ਉਹਦੀ ਵੀ ਵੀਡੀਓ ਬਣਾ ਲਓ। ਕਿਸੇ ਦੇ ਚਿਹਰੇ ਨਹੀਂ ਨਜ਼ਰ ਆਏ। ਹੁਣ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖੋ ਕਿ ਇੱਕ ਦੂਜੇ ਨਾਲ ਕਿੰਨੀਆਂ ਕੁ ਮਿਲਦੀਆਂ ਨੇ।
ਫਿਰ ਅਚਾਨਕ ਸਾਡੀ ਮੁਲਾਕਾਤ ਇੱਕ ਅਜਿਹੇ ਵਿਅਕਤੀ ਨਾਲ ਹੋ ਗਈ ਜਿਸ ਨੇ ਕਿਹਾ, "ਭਾਜੀ, ਇਹ ਸਾਡੇ ਪਿੰਡ ਦੀ ਘਟਨਾ ਆ ਤੇ ਮੁੰਡੇ ਸਾਡੇ ਪਿੰਡ ਦੇ ਨੇ।" ਉਹਨੇ ਕਿਹਾ, "ਪਰ ਸਾਡਾ ਨਾਂ ਪਤਾ ਨਾ ਦੱਸਿਆ ਜਾਵੇ, ਇਸ ਦੇ ਨਾਲ ਦੁਸ਼ਮਣੀਆਂ ਪੈਂਦੀਆਂ ਨੇ।" ਮੈਂ ਉਸ ਲੜਕੇ ਦੇ ਨਾਲ ਉਸੇ ਤਰ੍ਹਾਂ ਉਸ ਦੇ ਘਰ ਚਲਾ ਗਿਆ ਔਰ ਉੱਥੇ ਪਿੰਡ ਦੇ ਲੋਕ ਵੀ ਪਹੁੰਚ ਗਏ। ਉੱਥੋਂ ਦੇ ਲੜਕਿਆਂ ਨੇ, ਜਿਨ੍ਹਾਂ ਨੇ ਇਹ ਘਟਨਾ ਬਾਰੇ ਦੱਸਿਆ ਸੀ ਕਿ ਹੋਈ ਆ, ਤਾਂ ਉਹ ਲੜਕੇ ਕੈਮਰੇ ਦੇ ਸਾਹਮਣੇ ਤਾਂ ਨਹੀਂ ਆਏ। ਜਦੋਂ ਉਹਨਾਂ ਦੇ ਘਰ ਮੈਂ ਪਿੰਡ ਵਾਸੀਆਂ ਨੂੰ ਭੇਜਿਆ, ਜ਼ਿੰਮੇਵਾਰ ਵਿਅਕਤੀਆਂ ਨੂੰ, ਤਾਂ ਉਹਨਾਂ ਨੇ ਸਾਰੀ ਹਕੀਕਤ ਦੱਸੀ ਕਿ ਇਹ ਇੱਕ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਬਹੁਤ ਸਾਰੀਆਂ ਵੀਡੀਓ ਦੇਖਦੇ ਹੋ, ਬਹੁਤ ਸਾਰੇ ਦੇਖੋ ਤੁਸੀਂ ਕਿ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਆਉਂਦੇ ਆ, ਜੇ ਕੋਈ ਚਾਹੁੰਦਾ ਆ ਤਾਂ ਮੈਂ ਉਹਨਾਂ ਨੂੰ ਸ਼ੇਅਰ ਵੀ ਕਰ ਦੇਵਾਂਗਾ। ਇਹ ਜਦ ਦਾ ਇਹ ਨੈੱਟ ਚੱਲਿਆ ਆ, ਇਹੋ ਜਿਹੀਆਂ ਐਡਿਟ ਕਰਕੇ ਵੀਡੀਓ ਪਾਈਆਂ ਜਾਂਦੀਆਂ ਨੇ ਤੇ ਉਸ ਤੇ ਭਰੋਸਾ ਕਰਨਾ ਨਾ ਕਰਨਾ ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਜਦੋਂ ਸਾਨੂੰ ਪਤਾ ਹੀ ਨਹੀਂ ਇਹ ਕਿਸ ਜਗ੍ਹਾ ਦੀ ਘਟਨਾ ਹੈ, ਤਾਂ ਅਸੀਂ ਉਸ ਤੇ ਵਿਸ਼ਵਾਸ ਕਿਉਂ ਪਾਉਂਦੇ ਹਾਂ? ਹੁਣ ਕੱਲ੍ਹ ਨੂੰ ਆਪਣੇ ਚੈਨਲ ਦੀ ਮਸ਼ਹੂਰੀ ਦੇ ਲਈ ਕੋਈ ਮੈਂ ਐਸੀ ਵੀਡੀਓ ਪਾ ਦਿੰਦਾ ਆ ਤੇ ਬਾਅਦ ਚ ਸਪਸ਼ਟੀਕਰਨ ਦੇ ਦਿੰਦਾ, ਤੇ ਕੀ ਤੁਸੀਂ ਉਸ ਤੇ ਇਤਬਾਰ ਕਰ ਲਓਗੇ? ਜਦੋਂ ਤੱਕ ਤੁਹਾਨੂੰ ਜਗ੍ਹਾ, ਸਥਾਨ, ਉਸ ਪਿੰਡ ਦਾ ਵੇਰਵਾ, ਇੱਥੋਂ ਤੱਕ ਕਿ ਉਹਦਾ ਮੋਬਾਈਲ ਨੰਬਰ ਕਿਸੇ ਦਾ ਨਹੀਂ ਮਿਲਦਾ, ਤਦ ਤੱਕ ਤੁਸੀਂ ਇਸ ਘਟਨਾ ਦਾ ਵਿਸ਼ਵਾਸ ਨਾ ਕਰੋ। ਆਖਰਕਾਰ ਜਦੋਂ ਅਸੀਂ ਪਿੰਡ ਵਾਸੀਆਂ ਨਾਲ ਗੱਲ ਕਰ ਰਹੇ ਸਨ, ਤਾਂ ਉਹਨਾਂ ਨੇ ਸਾਡੇ ਮੂਹਰੇ, ਵੈਸੇ ਤੇ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੋਏ, ਕਿਉਂਕਿ ਉਹ ਕਹਿੰਦੇ ਆਪਸੀ ਦੁਸ਼ਮਣੀਆਂ ਪੈ ਜਾਂਦੀਆਂ ਨੇ। ਤੇ ਅਸੀਂ ਇੱਕ ਉਹਦਾ ਰਾਹ ਲੱਭਿਆ। ਅਸੀਂ ਕਿਹਾ, ਤੁਹਾਡੀ ਗੱਲਬਾਤ ਅਸੀਂ ਜਿਹੜੀ ਆ ਵੀਡੀਓ ਵਿੱਚੋਂ ਕਟਿੰਗ ਕਰਕੇ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ, ਤੁਹਾਡੇ ਨਾਂ ਪਤੇ ਨਹੀਂ ਸ਼ੋਅ ਹੋਣ ਦੇਵਾਂਗੇ। ਤਾਂ ਉਹਨਾਂ ਨੇ ਕਿਹਾ ਕਿ ਨਹੀਂ ਜੀ, ਇਸ ਤਰ੍ਹਾਂ ਨਾਲ ਨਹੀਂ, ਤੁਸੀਂ ਕੋਈ ਹੋਰ ਹੱਲ ਲੱਭੋ। ਤੇ ਫਿਰ ਅਸੀਂ ਸੋਚਿਆ, ਅਸੀਂ ਕਿਹਾ ਤੁਹਾਡੇ ਚਿਹਰੇ ਨਹੀਂ ਦਿਖਾਏ ਜਾਣਗੇ, ਚਿਹਰੇ ਨਹੀਂ ਦਿਖਾਏ ਜਾਣਗੇ, ਪਰ ਤੁਹਾਡੀ ਗੱਲਬਾਤ ਜਿਹੜੀ ਆ ਉਹ ਐਡਿਟ ਕਰਕੇ ਜ਼ਰੂਰ ਦਿਖਾ ਦਿੱਤੀ ਜਾਵੇਗੀ। ਤਾਂ ਉਹ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੋ ਗਏ। ਔਰ ਜਦੋਂ ਗੱਲਬਾਤ ਕੀਤੀ ਗਈ ਤਾਂ ਸਾਹਮਣੇ ਜੋ ਤੱਥ ਆਇਆ, ਉਹਨਾਂ ਦੀਆਂ ਗੱਲਾਂ ਤੋਂ ਤੁਸੀਂ ਲੈ ਸਕਦੇ ਹੋ। ਇਹ ਇੱਕ ਸਿਰਫ ਵੀਡੀਓ ਪਾਈ ਗਈ ਸੀ, ਨਾ ਕਿ ਉਹ ਵੀਡੀਓ ਜਿਹੜੀ ਸੀ ਉਹਦੇ ਵਿੱਚ ਕਿੰਨੀ ਕੁ ਸੱਚਾਈ ਸੀ, ਕਿੰਨਾ ਕੁ ਸੱਚ ਸੀ, ਕਿੰਨਾ ਕੁ ਝੂਠ ਸੀ, ਉਹ ਤੁਹਾਨੂੰ ਇਹਨਾਂ ਦੀਆਂ ਪਿੰਡ ਵਾਲਿਆਂ ਦੀਆਂ ਗੱਲਾਂ ਤੋਂ ਅਸੀਂ ਦਿਖਾ ਦੇਵਾਂਗੇ। ਔਰ ਇਹ ਜਿਹੜੀ ਵੀਡੀਓ ਸੀ, ਸਭ ਤੋਂ ਵੱਡੀ ਗਲਤੀ ਸਾਡੇ ਚੈਨਲਾਂ ਵਾਲਿਆਂ ਦੀ ਵੀ ਹੁੰਦੀ ਆ ਕਿ ਬਿਨਾਂ ਕੁਝ ਜਾਂਚੇ ਪਰਖੇ ਅਸੀਂ ਉਸ ਨੂੰ ਚਲਾ ਦਿੰਦੇ ਆ। ਪਰ ਮੇਰੇ ਚੈਨਲ ਨੇ ਇਹੋ ਜਿਹੀ ਗੱਲ ਕੋਈ ਵੀ ਨਹੀਂ ਚਲਾਈ। ਪਰ ਅਸੀਂ ਕੋਸ਼ਿਸ਼ ਕਰਕੇ ਜੋ ਅਸਲ ਸੱਚ ਹੈ, ਕੀ ਹਕੀਕਤ, ਕੀ ਫਸਾਨਾ ਹੈ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਸੋ ਇਹ ਸਾਡੇ ਕੋਲ ਸੂਤਰਾਂ ਦੇ ਹਵਾਲੇ ਤੋਂ ਹਮੇਸ਼ਾ ਖਬਰਾਂ ਹੁੰਦੀਆਂ ਨੇ ਔਰ ਜਦੋਂ ਅਸੀਂ ਜਾਂਦੇ ਹਾਂ, ਸਾਡਾ ਵੀ ਕੁਝ ਪ੍ਰੋਟੋਕੋਲ ਹੁੰਦਾ ਆ ਕਿ ਉਸ ਦੇ ਬਾਰੇ ਅਸੀਂ ਕਿਸੇ ਨੂੰ ਜਾਣਕਾਰੀ ਨਹੀਂ ਦੇ ਸਕਦੇ, ਪਰ ਤੁਹਾਡੀ ਤਸੱਲੀ ਦੇ ਲਈ ਜੋ ਜਾਣਕਾਰੀ ਦੇ ਰਹੇ ਹਾਂ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਔਰ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਆ, ਜਿਹੜੀ ਵੀਡੀਓ ਚੱਲ ਰਹੀ ਹੈ, ਇੱਥੇ ਸਬਸਕ੍ਰਾਈਬ ਲਿਖਿਆ ਹੋਇਆ ਆ। ਤੁਸੀਂ ਉਸ ਬਟਨ ਨੂੰ ਦੱਬ ਕੇ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਤੁਹਾਡੇ ਤੱਕ ਪਹੁੰਚਾ ਸਕੀਏ। ਜੇਕਰ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਹਜ਼ਾਰਾਂ ਵੀਡੀਓ ਦੇ ਸਕਦਾ ਹਾਂ, ਲੇਕਿਨ ਇਹ ਸਾਡੇ ਦਿਮਾਗ ਨੇ ਕੰਮ ਕਰਨਾ ਹੈ, ਇਹ ਵੀਡੀਓ ਫੇਕ ਹੈ ਜਾਂ ਸੱਚਾਈ। ਆਓ ਦੇਖਦੇ ਹਾਂ। ਖਬਰ ਮਿਲੀ ਆ ਚੈਨਲ ਨੂੰ, ਹਾਂਜੀ, ਕਿ ਤੁਹਾਡੇ ਪਿੰਡ ਵਿੱਚ ਨਾ ਕਿਸੇ ਨੂੰ ਕੋਈ ਚੁੜੇਲ ਕੋਈ ਰਸਤੇ ਵਿੱਚ ਜਾਂ ਵਗੈਰਾ ਕਿਸੇ ਬੱਚੇ ਮੁੰਡਿਆਂ ਨੂੰ ਜਾਂ ਕਿੱਦਾਂ ਮਿਲੀ ਆ, ਉਹਦੀ ਇੱਕ ਵੀਡੀਓ ਜਿਹੜੀ ਆ ਕਿ ਵਾਇਰਲ ਹੋਈ ਹੈਗੀ ਆ।
ਹਾਂਜੀ।
ਕੋਈ ਇਦਾਂ ਦੀ ਗੱਲਬਾਤ ਪਹਿਲਾਂ ਉਹ ਮਤਲਬ ਮੈਂ ਜਦੋਂ ਹੁਣ ਆਇਆ, ਇਹ ਤੋਂ ਪਹਿਲਾਂ ਹੋਈ ਸੀ ਇਸ ਤਰ੍ਹਾਂ ਦੀ ਗੱਲਬਾਤ?
ਹਾਂਜੀ, ਜਿੱਦਾਂ ਕੱਲ੍ਹ ਸਾਡੇ ਘਰ ਜਿੱਦਾਂ ਸਾਡੀ ਮਾਤਾ ਦੀ ਡੈਥ ਹੋ ਗਈ ਤੇ ਸਾਡੇ ਘਰੇ ਕੋਈ ਆਏ ਸੀ ਏਦਾਂ ਅਫਸੋਸ ਕਰਨ।
ਅੱਛਾ, ਨਹੀਂ, ਇੱਥੇ ਦੇ ਪਿੰਡ ਦੇ ਆਏ ਸੀ?
ਹਾਂਜੀ, ਨਹੀਂ, ਬਾਹਰੋਂ ਵੀ ਆਈਆਂ ਸੀ, ਪਿੰਡ ਦੀ ਵੀ ਸੀਗੀ।
ਅੱਛਾ, ਇੱਥੋਂ ਗਏ ਆ।
ਹਾਂਜੀ।
ਉਹਨਾਂ ਮੁੰਡਿਆਂ ਨੇ ਕਿਹਾ ਕਿ ਆਹ ਘਟਨਾ ਸਾਡੇ ਨਾਲ ਵਾਪਰੀ ਹੈਗੀ ਆ ਤੇ ਉਹਦੀ ਵੀਡੀਓ ਵੀ ਬਣਾ ਲਈ ਇਹਨਾਂ ਨੇ।
ਹਾਂਜੀ।
ਤੇ ਅੱਜ ਜਦੋਂ ਅਸੀਂ ਚੈਨਲ ਵਾਲੇ ਆਏ ਆ, ਉਹਨਾਂ ਦੇ ਘਰ ਵੀ ਮੁੰਡੇ ਨੂੰ ਭੇਜਿਆ।
ਹਾਂਜੀ। ਹਾਂਜੀ।
ਤੇ ਅੱਜ ਉਹਨਾਂ ਨੇ ਕੀ ਕਿਹਾ? ਅਸੀਂ ਚੈਨਲ ਵਾਲੇ ਆਏ ਆ।
ਹਾਂਜੀ।
ਅੱਜ ਉਹ ਜਿਹੜੇ ਕਹਿੰਦੇ ਆ ਕੱਲ੍ਹ ਤੱਕ ਤੁਹਾਡੇ ਪਿੰਡ ਨੂੰ ਸਾਰਾ ਡਰਿਆ ਹੋਇਆ ਸੀ।
ਹਾਂਜੀ।
ਅਸੀਂ ਆਏ ਆ, ਉਹਨਾਂ ਦੇ ਘਰ ਮੁੰਡੇ ਨੂੰ ਵੀ ਭੇਜਿਆ। ਅੱਜ ਉਹ ਕੀ ਕਹਿੰਦੇ ਆ?
ਅੱਜ ਅਸੀਂ ਉਹਨਾਂ ਦੇ ਕੋਲ ਗਏ ਜੀ, ਮੈਂ ਇੰਨਾ ਯਕੀਨ ਨਹੀਂ ਕਰਦੀ ਹੁੰਦੀ, ਜਿੰਨਾ ਚਿਰ ਮੈਂ ਖੁਦ ਨਾ ਸੁਣਾਂ ਕਿਸੇ ਦੇ ਮੂੰਹੋਂ ਗੱਲ।
ਹਾਂ,
ਜਦੋਂ ਫਿਰ ਅਸੀਂ ਉਹਨਾਂ ਦੇ ਜਾਣੀ ਕਿ ਦੁਪਹਿਰੇ ਡੈਡੀ ਨੂੰ ਉਹਨਾਂ ਦੇ
ਅੱਜ ਅਸੀਂ ਜੜ੍ਹ ਤੱਕ ਪਹੁੰਚਣਾ ਹੀ ਆ।
ਹਾਂਜੀ।
ਅੱਛਾ।
ਏਦਾਂ ਤਾਂ ਬਹੁਤ ਗੱਲਾਂ ਬਹੁਤ ਬਣਾ ਬਣਾ ਕੇ ਦੱਸ ਦਿੰਦੇ ਪਿੰਡ ਦੇ ਵਿੱਚ।
ਲੋਕੀ ਡਰ ਜਾਂਦੇ ਆ।
ਹਾਂਜੀ, ਡਰ ਜਾਂਦੇ ਆ। ਸਾਡੇ ਬੱਚੇ ਆਪ ਖੁਦ ਡਰੇ ਪਏ ਆ, ਹੋਰ ਵੀ ਆਂਢੀ ਗੁਆਂਢੀ ਡਰੇ ਜਿਨ੍ਹਾਂ ਕੋਲ ਵੀਡੀਓ ਆਈਆਂ।
ਹਾਂ।
ਤੇ ਸਾਨੂੰ ਖੁਦ ਏਦਾਂ ਲੱਗਦਾ ਸੀ ਵੀ ਸੱਚੀ ਗੱਲ ਵਾ ਇਹ।
ਮਤਲਬ ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਉਹਨੇ ਮਨਾ ਕਰ ਦਿੱਤਾ।
ਹਾਂਜੀ, ਉਹਨਾਂ ਨੇ ਮਨਾ ਉਹ ਮੁੰਡਾ ਕਹਿੰਦਾ, "ਨਹੀਂ ਚਾਚੀ ਜੀ, ਮੈਂ ਨਹੀਂ ਜਾਣਾ ਹੈਗਾ।"
ਉਹ ਅਸਲ ਡਰ ਗਏ ਹੋਣੇ। ਚੁੜੇਲ ਦਿਸੀ ਆ।
ਹਾਂਜੀ, ਹਾਂਜੀ।
ਇਹੋ ਜਿਹਾ ਰੌਲਾ ਸੀਗਾ ਕੋਈ?
ਹਾਂਜੀ, ਪਿਆ ਸੀ ਰੌਲਾ, ਹਾਂ।
ਅੱਛਾ, ਅੱਛਾ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਆ।
ਹਾਂਜੀ।
ਇਹ ਇੱਕ ਜਿਹੜੀ ਇਹ ਵੀਡੀਓ ਅੱਜ ਕੱਲ੍ਹ ਨਾ ਕਾਫੀ ਚੈਨਲਾਂ ਤੇ ਚੱਲ ਰਹੀ ਹੈਗੀ ਆ, ਸਾਡੇ ਵੀ ਚੈਨਲ ਤੇ ਚੱਲ ਰਹੀ ਆ। ਮੈਂ ਤੁਹਾਨੂੰ ਵੀ ਦਿਖਾਈ ਹੈਗੀ, ਇੱਥੇ ਸਾਰਿਆਂ ਨੂੰ ਜਿੰਨੇ ਬੈਠੇ ਆ ਇਹਨਾਂ ਨੂੰ ਵੀ ਦਿਖਾਈ ਹੈਗੀ ਆ।
ਇਸ ਪਿੰਡ ਵਾਲਿਆਂ ਨੂੰ। ਅੱਛਾ, ਇਹ ਇਹੀ ਵੀਡੀਓ ਸੀ ਉਹ ਚੁੜੇਲ ਵਾਲੀ?
ਹਾਂਜੀ, ਹਾਂਜੀ, ਇਹੀ ਆ।
ਇਹੀ ਆ।
ਹਾਂਜੀ।
ਮਤਲਬ ਆ ਕਿ ਤੁਹਾਡਾ ਪਿੰਡ ਹੁਣ ਡਰਿਆ ਹੋਇਆ ਹੈ।
ਹਾਂਜੀ, ਹਾਂਜੀ, ਡਰਿਆ ਸਾਰੇ ਬੱਚੇ।
ਅੱਛਾ, ਹੁਣ ਜਦੋਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ, ਇਹਨੀ ਕਹਿ ਦਿੱਤਾ, ਉਹ ਕੈਮਰੇ ਸਾਹਮਣੇ ਤਾਂ ਨਹੀਂ ਆਏ, ਇਹਨੀ ਉਹ ਕਹਿ ਦਿੱਤਾ ਵੀ ਇਹ ਵੀਡੀਓ ਸਾਨੂੰ ਕਿਸੇ ਨੇ ਭੇਜੀ ਆ, ਵੀ ਸਾਡੀ ਨਹੀਂ ਹੈਗੀ, ਤਾਂ ਹੁਣ ਤਾਂ ਤੁਹਾਡਾ ਡਰ ਮਨ ਚੋਂ ਨਿਕਲ ਗਿਆ ਨਾ?
ਹਾਂਜੀ, ਹਾਂਜੀ, ਹੁਣ ਤਾਂ ਨਿਕਲ ਜਾਣਾ ਡਰ।
ਫੜ ਲਿਆ, ਪਿੱਛੋਂ ਫੜ ਕੇ, ਹਾਂ, ਕਿ ਇੱਦਾਂ ਘੁਮਾ ਘੁਮਾ ਕੇ ਮਾਰਿਆ।
ਅੱਛਾ।
ਹਾਂਜੀ।
ਵੀ ਸਾਨੂੰ ਫੜ ਲਿਆ।
ਸਾਨੂੰ ਫੜ ਲਿਆ ਉਹਨੇ।
ਅਸੀਂ ਹੈਪੀ ਮੁੰਡੇ ਨੂੰ ਵੀ ਬੁਲਾਇਆ, ਉਹ ਕਹਿੰਦੇ ਮੈਂ ਨਹੀਂ ਸੀ ਨਾਲ।
ਪਹਿਲਾਂ ਕਹਿੰਦੇ ਸੀਗੇ ਵੀ ਇਹ ਸਾਡੀ ਆ।
ਹਾਂਜੀ।
ਹਾਂਜੀ।
ਹੁਣ ਉਹ ਜਦੋਂ ਅਸੀਂ ਚੈਨਲ ਵਾਲੇ ਆਏ, ਕਹਿੰਦੇ ਇਹ ਕਿਹੜੇ ਪਿੰਡ ਦੀ ਕਹਿੰਦੇ?
ਹਾਂਜੀ।
ਮੂਸਾਪੁਰ।
ਇਹ ਮੂਸਾਪੁਰ ਦੀ ਆ, ਕਦੀ ਕਹਿੰਦੇ ਕਿਸੇ ਨੇ ਪਾਈ ਆ, ਕਦੀ ਕਹਿੰਦੇ ਕਿਸ ਤੋਂ ਪਾਈ ਆ।
ਹਾਂਜੀ।
ਮਤਲਬ ਹੁਣ ਕਹਿੰਦੇ ਇਹ ਤਾਂ ਗੱਲ ਹੀ ਸਾਡੇ ਨਾਲ ਹੋਈ ਹੀ ਨਹੀਂ।
ਅਸੀਂ ਵੀ ਕੀਤਾ।
ਪਹਿਲਾਂ ਕਹਿੰਦੇ ਵੀ ਸਾਡੇ ਨਾਲ ਹੋਈ ਆ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਅੱਛਾ ਗੁੱਡੀ, ਹੁਣ ਦੱਸ, ਹੁਣ ਤੁਹਾਡੇ ਮਨ ਵਿੱਚ ਜਿਹੜਾ ਇੱਕ ਡਰ ਬਣਿਆ ਹੋਇਆ ਸੀ, ਵੀ ਅਸੀਂ ਨਿਕਲਣਾ ਹੀ ਨਹੀਂ ਬਾਹਰ, ਪਤਾ ਨਹੀਂ ਚੁੜੇਲ ਟੱਕਰ ਜਾਊਗੀ।
ਹਾਂਜੀ, ਹਾਂਜੀ।
ਮਨ 'ਚ ਵੀ ਡਰ ਤਾਂ ਸੀਗਾ ਨਾ ਤੁਹਾਡੇ?
ਹਾਂਜੀ, ਹੈਗਾ ਸੀ ਬੱਚਿਆਂ।
ਰਾਤ ਨੂੰ ਵੀ ਸੋਣਾ ਤਾਂ ਮੰਮੀ ਨਾਲੇ ਸੌਂਦੇ ਹੋਣੇ ਆ ਜਾਂ ਡੈਡੀ ਨਾਲ।
ਏਦਾਂ ਹੀ ਹੋਈ ਆ, ਸੁੱਤਾ ਹੀ ਨਹੀਂ ਸਾਰੀ ਰਾਤ।
ਏਦਾਂ ਹੀ ਹੋਈ ਆ ਨਾ?
ਹਾਂਜੀ।
ਹੁਣ ਉਹ ਡਰ ਨਿਕਲਿਆ ਕਿ ਨਹੀਂ ਨਿਕਲਿਆ?
ਹਾਂਜੀ, ਹੁਣ ਨਿਕਲ ਗਿਆ।
ਹੁਣ ਸਾਡੇ ਆਉਣ ਨਾਲ?
ਹਾਂਜੀ।
ਉਹ ਸਾਰੇ ਹੀ ਮੁੱਕਰ ਗਏ, ਉਹ ਜਿਹੜੇ ਤੁਹਾਡੇ ਪਿੰਡ ਦੇ ਕਹਿੰਦੇ ਸੀਗੇ ਇਹ ਤਾਂ ਵੀ ਸਾਡੇ ਨਾਲ ਹੋਈ ਆ ਗੱਲ।
ਹਾਂਜੀ।
ਹਾਂਜੀ।
ਉਹ ਕੈਮਰੇ ਸਾਹਮਣੇ ਵੀ ਨਹੀਂ ਆਏ।
ਨਹੀਂ ਆਏ।
ਤੁਸੀਂ ਭੈਣ ਜੀ ਜਾ ਕੇ ਆਏ ਨਾ ਉਹਨਾਂ ਦੇ?
ਹਾਂਜੀ, ਜਾ ਕੇ ਆਏ ਹਾਂ।
ਉਹਨੀ ਜਿਹੜੇ ਮੁੰਡੇ ਦਾ ਨਾਂ ਲੈ ਕੇ ਆਇਆ, ਉਹਦੇ ਕੋਲ ਜਾ ਕੇ ਆਏ?
ਹਾਂਜੀ।
ਫਿਰ ਉਹ ਤੋਂ ਅੱਗੇ ਜਾ ਕੇ ਆਏ?
ਉੱਥੇ ਵੀ ਜਾ ਕੇ।
ਦੁੱਧ ਦਾ ਦੁੱਧ ਹੁਣ ਪਾਣੀ ਦਾ ਪਾਣੀ ਹੋ ਗਿਆ।
ਤੀਜੇ ਘਰ ਵੀ ਚਲੇ ਗਏ, ਜਿਨ੍ਹਾਂ ਦਾ ਨਾਂ ਦਾ ਸਾਨੂੰ ਲਈ ਗਏ ਆ, ਅਸੀਂ ਉੱਥੇ ਵੀ ਚਲੇ ਗਏ।
ਕਹਿੰਦੇ ਜੀ ਇਹ ਸਾਡੀ ਵੀਡੀਓ ਹੀ ਹੈ।
ਹਾਂਜੀ, ਜਿੱਦਾਂ ਸੀਗਾ।
ਹਾਂ।
ਵੀ ਬੱਚੇ ਤਾਂ ਡਰ ਗਏ ਸੀ ਵੀ ਅਸੀਂ ਹੁਣ ਕਦੀ ਉਸ ਰਸਤੇ ਜਾਵਾਂਗੇ ਹੀ ਨਾ, ਰਾਜਾ ਸਾਹਿਬ ਜਾਂਦੇ ਸੀ ਮੱਥਾ ਟੇਕਣ।
ਨਹੀਂ, ਰਾਜਾ ਸਾਹਿਬ ਤਾਂ ਰਾਜਾ ਬਲੀ ਕਰ ਭਲੀ, ਉਹ ਤੋਂ ਉੱਪਰ ਕੌਣ ਆ?
ਹਾਂਜੀ, ਉਹ ਤੋਂ ਉੱਪਰ ਕੋਈ ਹੈ ਨਹੀਂ, ਜਿਹੜੀ ਬਦਨਾਮੀ ਕਰਨ ਵਾਲੀ ਗੱਲ ਹੋ ਗਈ ਨਾ ਇਹ।
ਠੀਕ। ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਆਏ ਆ ਤੇ ਸਾਡਾ ਡਰ ਚੱਕਿਆ ਗਿਆ ਹੁਣ ਬੱਚਿਆਂ ਦਾ। ਤੇ ਜਿਹੜੀ ਕਿ ਜਿੱਦਾਂ ਇਹ ਵੀਡੀਓ ਪਾਈ ਹੋਈ ਸੀਗੀ, ਬਹੁਤ ਸਾਰੇ ਡਰ ਗਏ ਸੀ।
ਉਹਨਾਂ ਤੋਂ ਹੀ ਪਤਾ ਕਰ ਲਿਆ।
ਤੇ ਜਾਣੀ ਜਿੱਦਾਂ ਹੋਰ ਸਾਰਿਆਂ ਨੂੰ ਪਤਾ ਲੱਗ ਗਿਆ, ਉਹ ਵੀ ਡਰ ਗਏ ਸੀਗੇ ਵੀ ਇਹ ਸੱਚੀ ਗੱਲ ਵਾ। ਹੁਣ ਜਾਣੀ ਕਿ ਬੱਚਿਆਂ ਦੇ ਦਿਮਾਗ ਦੇ ਵਿੱਚੋਂ ਇਹ ਡਰ ਨਿਕਲ ਗਿਆ, ਕਦੀ ਹੁਣ ਇੱਦਾਂ ਨਾ ਸੋਚੂਗੇ ਵੀ ਹੈਗੀ ਹੈ ਇਹ ਗੱਲ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਚੈਨਲ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਵੀ ਸਾਰੇ ਚੈਨਲਾਂ ਤੇ ਚਲਾ ਦਿਓ ਇਹ, ਵੀ ਇਹ ਕੋਈ ਗੱਲ ਹੈ ਨਹੀਂ ਗੀ, ਉੱਦੇ ਫੈਲਾਈ ਗਈ ਆ।
ਦੇਖ ਲਓ, ਆਹ ਬੱਚਾ ਵੀ ਵੀਡੀਓ ਦੇਖ ਰਿਹਾ, ਦੇਖੋ ਛੋਟਾ ਛੋਟਾ। ਵੈਸੇ ਇਹਨੂੰ ਤਾਂ ਕੀ ਪਤਾ ਭੂਤ ਚੁੜੇਲਾਂ ਕੀ ਹੁੰਦੀਆਂ।
ਹਾਂਜੀ, ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਭਾਜੀ, ਮੈਂ ਤੁਹਾਡਾ ਨਾ ਇਹ ਧੰਨਵਾਦ ਕਰਦੀ ਹਾਂ ਕਿ ਜਿਹੜੇ ਤੁਸੀਂ ਸਾਡੇ ਪਿੰਡ ਵਿੱਚ ਆਏ। ਜੇਕਰ ਤੁਸੀਂ ਨਾ ਆਉਂਦੇ, ਸਾਨੂੰ ਇਸ ਸੱਚਾਈ ਦਾ ਪਤਾ ਨਹੀਂ ਸੀ ਲੱਗਣਾ। ਠੀਕ ਹੈ, ਸਾਡੇ ਬੱਚਿਆਂ ਦੇ ਮਨ ਵਿੱਚੋਂ ਕੋਈ ਡਰ
ਡਰਿਓ ਤਾਂ ਤੁਸੀਂ ਵੀ ਹੋਣੇ ਆ।
ਡਰ ਗਏ ਸੀ ਅਸੀਂ ਵੀ, ਹਾਂਜੀ।
ਹੁਣ
ਕਿਉਂਕਿ ਅਸੀਂ ਵੀਡੀਓ ਦੇਖੀ ਹੈ ਨਾ। ਹਾਂਜੀ।
ਹੁਣ ਉਹ ਸਾਰੇ ਮੁੱਕਰ ਗਏ, ਕੋਈ ਕਹਿੰਦਾ ਸੀ ਸਾਨੂੰ ਫਲਾਨੇ ਨੇ ਪਾਈ ਆ, ਕੋਈ ਕਹਿੰਦਾ ਕਿਤੋਂ ਆਈ ਆ, ਹਨਾ?
ਹਾਂਜੀ, ਹਨਾ? ਹਾਂਜੀ। ਹਾਂਜੀ, ਹਾਂਜੀ।
ਚਲੋ ਖੈਰ, ਕੋਈ ਗੱਲ ਨਹੀਂ।
ਹਾਂਜੀ, ਹਾਂਜੀ ਭਾਜੀ, ਠੀਕ ਹੈ, ਤੁਹਾਡਾ ਧੰਨਵਾਦ ਭਾਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਥ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।
Nawanshahr Doaba YouTube channel, ਸੰਪਰਕ 9876379499।